ਵਿਦੇਸ਼ਾਂ ਨੂੰ ਫੇਲ ਕਰਨ ਵਾਲਾ ਪਿੰਡ ਪਹਿਲੀ ਵਾਰ ਆਇਆ ਸਾਹਮਣੇ। ਪਿੰਡ ਦੀ ਝਲਕ ਦੇਖਣ ਲਈ ਲੱਗਦੇ ਲੱਖਾਂ ਡਾਲਰ। ਮਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਵੇਖੋ।
ठंड की वजह से, हाँ, ठंड की वजह से या सारी लकड़ के है बने हुए हैं ना। अगर बाहर का स्ट्रक्चर अगर सीमेंट से बना होगा फिर भी अंदर से पाइलिंग तो करना ही पड़ता है, नहीं तो सर्दियों में सरवाइव करना बहुत मुश्किल है।
ਝਰਨਿਆਂ ਦਾ ਪਾਣੀ ਪਹਾੜਾਂ ਉੱਪਰੋਂ ਕਿੱਦਾਂ ਆ ਰਿਹਾ ਆ, ਇਹ ਪਾਣੀ ਇਸੇ ਤਰ੍ਹਾਂ ਪਿੰਡ ਵੱਲ ਨੂੰ ਵੱਧਦਾ ਆ। ਹੁਣ ਤਾਂ ਸਾਨੂੰ ਇੰਜ ਲੱਗਣ ਲੱਗਾ ਆ ਕਿ ਵਾਕਈ ਅਸੀਂ ਸਵਰਗ ਦੇ ਵਿੱਚ ਆ ਗਏ ਆ। ਕਿੰਨੇ ਸੋਹਣੇ ਸੋਹਣੇ ਘਰ ਲੱਕੜ ਦੇ ਬਣੇ ਹੋਏ ਆ। ਤੇ ਬਾਪੂ ਜੀ, ਥੱਲੇ ਪਸ਼ੂ ਵਗੈਰਾ ਬੰਨ੍ਹਦੇ ਆ ਨਾ?
हाँ हाँ।
ਠੀਕ ਆ। ਤੇ
पशु वगैरह बंद करने का वो है नीचे।
ਹਾਂ, ਤੇ ਉੱਪਰ ਉੱਪਰ ਆਪ ਨਾ।
हाँ।
ਦੇਖੋ ਕਿੰਨਾ ਛੋਟਾ ਜਿਹਾ ਦਰਵਾਜ਼ਾ ਆ, ਜਿਹਦਾ ਡਿਜ਼ਾਈਨ ਇੱਕ ਬਿਲਕੁਲ ਵੱਖਰਾ ਆ। ਦੇਖ ਲਓ ਕਾਰੀਗਰ ਕਿੱਦਾਂ ਤਰਾਸ਼ ਤਰਾਸ਼ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾਉਂਦੇ ਸੀ। ਤੇ ਇਸ ਦਰਵਾਜ਼ੇ ਨੂੰ ਲੋਕ ਦੇਖੋ ਕਿਸ ਤਰ੍ਹਾਂ ਦਾ ਲੱਗਾ ਹੋਇਆ। ਇਹ ਵੀ ਬਦਰੀਨਾਥ ਜੀ ਦੇ ਮੰਦਿਰ ਦਾ ਇੱਕ ਹਿੱਸਾ ਆ। ਕਾਫੀ ਵੱਡੇ ਏਰੀਏ ਦੇ ਵਿੱਚ ਮੰਦਿਰ ਬਣਿਆ ਹੋਇਆ ਆ। P B seven rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਤੁਸੀਂ ਸਾਰੇ ਜਾਣਦੇ ਆ ਅਸੀਂ himachal ਜ਼ਿਲ੍ਹੇ ਦੇ ਸ਼ਾਂਗਲਾ ਵੈਲੀ ਵਿੱਚ ਰੁਕੇ ਹੋਏ ਹਾਂ। ਅੱਜ ਅਸੀਂ ਤੁਹਾਨੂੰ ਸ਼ਾਂਗਲੇ ਦਾ ਲੁਕਿਆ ਹੋਇਆ ਸਦੀਆਂ ਪੁਰਾਣਾ ਪਿੰਡ ਦਿਖਾਲਣ ਜਾ ਰਹੇ ਹਾਂ, ਜਿਹੜਾ ਉੱਚੀਆਂ ਉੱਚੀਆਂ ਪਹਾੜੀਆਂ ਇੱਕ ਸੰਘਣੇ ਜੰਗਲ ਦੇ ਵਿੱਚ ਇੱਕ ਤਰ੍ਹਾਂ ਲੁਕਿਆ ਹੋਇਆ ਆ। ਮਾਰੋ ਨਜ਼ਰ ਇਸ ਪਿੰਡ ਵੱਲ। ਹੁਣ ਤੁਸੀਂ ਦੇਖ ਖੁਦ ਅੰਦਾਜ਼ਾ ਲਾ ਲਓ ਆਲੇ ਦੁਆਲੇ ਕਿੰਨੇ ਉੱਚੇ ਉੱਚੇ ਸੰਘਣੇ ਪਹਾੜ ਆ ਜਿਹੜੇ ਬਰਫ਼ ਨਾਲ ਭਰੇ ਪਏ ਆ, ਤੇ ਉਹਨਾਂ ਦੇ ਬਿਲਕੁਲ ਥੱਲੇ ਇਹ ਪਿੰਡ ਵਸਿਆ ਹੋਇਆ ਆ। ਪਿੰਡ ਦੇ ਆਲੇ ਦੁਆਲੇ ਬਸਪਾ ਰਿਵਰ ਜਾ ਰਹੀ ਆ, ਜਿਹਦੀ ਬਾਤ ਸੁਣ ਹਰ ਕਿਸੇ ਨੂੰ ਸਕੂਨ ਮਿਲੇਗਾ। ਹੁਣ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਆ ਕਿ ਸ਼ਾਂਗਲਾ ਵੈਲੀ ਦਾ ਇਹ ਕਿੰਨਾ ਸੋਹਣਾ ਪਿੰਡ ਆ। ਇਸ ਪਿੰਡ ਨੂੰ ਦੇਖਣ ਵਾਸਤੇ ਲੋਕ ਦੂਰੋਂ ਦੂਰੋਂ ਆਉਂਦੇ ਆ। ਚਲੋ ਹੁਣ ਵੱਧਦੇ ਆ ਇਸ ਪਿੰਡ ਵੱਲ। ਬਹੁਤ ਪੁਰਾਣੇ ਪੁਰਾਣੇ ਸਾਨੂੰ ਘਰ ਇੱਥੇ ਦਿਖਾਈ ਦੇਣਗੇ। ਇੱਕ ਪੁਰਾਣਾ ਸੱਭਿਆਚਾਰ ਕਲਚਰ ਵੀ ਸਾਨੂੰ ਇੱਥੇ ਦਿਖਾਈ ਦਊਗਾ। ਚਲੋ ਹੁਣ ਵੱਧਦੇ ਆ ਪਿੰਡ ਵੱਲ ਨੂੰ, ਤੇ ਹਰ ਵਾਰ ਦੀ ਤਰ੍ਹਾਂ ਅਸੀਂ ਤੁਹਾਨੂੰ ਰਸਤੇ ਦਾ ਸੋਹਣਾ ਸੋਹਣਾ ਨਜ਼ਾਰਾ ਦਿਖਾਲਦੇ ਜਾਣਾ ਆ। ਦੇਖੋ ਕੁਦਰਤ ਦਾ ਨਜ਼ਾਰਾ, ਇੰਨੀ ਸੋਹਣੀ ਜਗ੍ਹਾ, ਇਹ ਸਦੀਆਂ ਪੁਰਾਣਾ ਪਿੰਡ ਵਸਿਆ ਹੋਇਆ ਆ। ਠੰਡੀ ਠੰਡੀ ਹਵਾ ਮੂੰਹ ਤੇ ਵੱਜ ਰਹੀ ਆ।
ਇਸ ਤਰ੍ਹਾਂ ਦੇ ਰਸਤੇ ਪਾਰ ਕਰਦੇ ਹੋਏ ਤੁਸੀਂ ਇਸ ਪਿੰਡ ਤੱਕ ਪਹੁੰਚੋਗੇ। ਦੇਖੋ ਤਾਂ ਕਿਆ ਨਜ਼ਾਰਾ ਆ, ਕਿੰਨੀਆਂ ਉੱਚੀਆਂ ਉੱਚੀਆਂ ਪਹਾੜੀਆਂ ਆ ਪਿੰਡ ਦੇ ਆਲੇ ਦੁਆਲੇ, ਕਿੰਨੇ ਕਿੰਨੇ ਸੋਹਣੇ ਦੇਖ ਲਓ ਤੁਸੀਂ ਦਰਖਤ ਆ ਰਹੇ ਆ। ਆਹ ਪੁਲ ਆ ਤੇ ਪੁਲ ਦੇ ਉੱਪਰੋਂ ਬੱਚੇ ਲੰਘ ਕੇ ਆ ਰਹੇ ਆ। कैसे हो? ठीक हो? कौन सी क्लास में पढ़ते हो आप? फोर्थ में। और आप?
ये ये फर्स्ट फर्स्ट
फर्स्ट।
U K G.
कैसे हो? ठीक हो? ਚਲੋ ਬਾਏ। ਹੁਣ ਅਸੀਂ ਤੁਹਾਨੂੰ ਮੋਟਰਸਾਈਕਲ ਉੱਤੇ ਪਿੰਡ ਦੀਆਂ ਗਲੀਆਂ ਦਿਖਾਵਾਂਗੇ ਜੋ ਤੁਹਾਨੂੰ ਵਿਦੇਸ਼ਾਂ ਵਾਂਗ ਜਾਪਣਗੀਆਂ। ਮਾਰੋ ਘਰਾਂ ਵੱਲ ਨਜ਼ਰ, ਸਭ ਲੱਕੜਾਂ ਦੇ ਘਰ। ਤੁਸੀਂ ਦੇਖੋ ਕੁਦਰਤ ਦਾ ਕਰਿਸ਼ਮਾ, ਕਿੱਦਾਂ ਲੋਕਾਂ ਨੇ ਪਹਾੜੀ ਉੱਪਰ ਆਪਣੇ ਘਰ ਬਣਾਏ ਹੋਏ ਆ। ਨਾਲ ਨਾਲ ਦੇਖ ਲਓ ਤੁਸੀਂ ਪਾਣੀ ਝਰਨਿਆਂ ਦਾ ਆ ਰਿਹਾ ਆ। ਦਿਲ ਨੂੰ ਸਕੂਨ ਦੇਣ ਵਾਲਾ ਦ੍ਰਿਸ਼ ਆ ਇਸ ਵੇਲੇ। ਘਰਾਂ ਦੇ ਬਾਹਰ ਇਸ ਤਰ੍ਹਾਂ ਗੱਡੀਆਂ ਖੜੀਆਂ ਆ ਤੇ ਅੱਗੇ ਅੱਗੇ ਤੁਸੀਂ ਦੇਖੋ ਕਿਆ ਨਜ਼ਾਰਾ ਆ। ਮਾਰੋ ਨਜ਼ਰ ਇੱਧਰ। ਇਸ ਤਰ੍ਹਾਂ ਦਾ ਸੋਹਣਾ ਦ੍ਰਿਸ਼ ਦੇਖ ਕਿਹਨੂੰ ਵਿਦੇਸ਼ਾਂ ਦਾ ਭੁਲੇਖਾ ਨਹੀਂ ਪਊਗਾ। ਇੰਨੇ ਸੋਹਣੇ ਸੋਹਣੇ ਪਿੰਡ ਵੀ ਦੇਖ ਲਓ ਤੁਸੀਂ himachal ਦੇ ਵਿੱਚ ਹੈਗੇ ਆ।
ਸ਼ਾਇਦ ਇਹ ਪਿੰਡ ਦੇਖ ਕਈ ਭਰਾ ਭੈਣ ਕਹਿਣ ਕਿ ਇਹ ਭਾਰਤ ਦਾ ਪਿੰਡ ਹੋ ਹੀ ਨਹੀਂ ਸਕਦਾ। ਵਾਕਿਆ ਹੀ ਇੰਨਾ ਸੋਹਣਾ ਪਿੰਡ ਅਸੀਂ ਪਹਿਲਾਂ ਨਹੀਂ ਦੇਖਿਆ। ਦੇਖੋ ਤੁਸੀਂ, ਸਾਨੂੰ ਮੋਟਰਸਾਈਕਲ ਰੋਕਣਾ ਪੈ ਗਿਆ ਕਿਉਂਕਿ ਦ੍ਰਿਸ਼ ਹੀ ਇੰਨਾ ਸੋਹਣਾ ਆ। ਤੁਸੀਂ ਦੇਖੋ ਝਰਨਿਆਂ ਦਾ ਪਾਣੀ ਪਹਾੜਾਂ ਉੱਪਰੋਂ ਕਿੱਦਾਂ ਆ ਰਿਹਾ ਆ। ਇਹ ਪਾਣੀ ਇਸੇ ਤਰ੍ਹਾਂ ਪਿੰਡ ਵੱਲ ਨੂੰ ਵੱਧਦਾ ਆ। ਇਹ ਨਾਲੇ ਪੱਕੇ ਬਣਾਏ ਗਏ ਆ। ਦੁੱਧ ਵਰਗਾ ਪਾਣੀ ਜਿਹਦੇ ਪੀਣ ਦੇ ਫਾਇਦੇ ਤੁਸੀਂ ਸਾਰੇ ਜਾਣਦੇ ਆ। ਜੜੀਆਂ ਬੂਟੀਆਂ ਵਾਲਾ ਇਹ ਪਾਣੀ ਹੁੰਦਾ ਆ। ਤੇ ਅੱਗੇ ਅੱਗੇ ਤੁਸੀਂ ਨਜ਼ਾਰਾ ਦੇ ਸਕਦੇ ਆ ਕੁਦਰਤ ਦਾ। ਇਸ ਜਗ੍ਹਾ ਆ ਕੇ ਕਿਹਨੂੰ ਸ਼ਾਂਤੀ ਨਹੀਂ ਮਿਲੂਗੀ। ਇਹ ਪਾਣੀ ਇੱਧਰ ਨੂੰ ਵੀ ਜਾਂਦਾ ਆ, ਵੱਖਰੀਆਂ ਵੱਖਰੀਆਂ ਨਾਲੀਆਂ ਵੀ ਬਣਾਈਆਂ ਗਈਆਂ ਆ। ਦਿਲ ਕਰਦਾ ਇਸ ਜਗ੍ਹਾ ਥੋੜਾ ਟਾਈਮ ਅਸੀਂ ਬੈਠੀਏ, ਤੁਹਾਨੂੰ ਅਗਲਾ ਦ੍ਰਿਸ਼ ਦਿਖਾਲਦੇ ਆ। ਇੰਨੇ ਸੋਹਣੇ ਸੋਹਣੇ ਪਿੰਡ ਸਾਨੂੰ ਦੇਖਣ ਨੂੰ ਮਿਲਦੇ ਪਏ ਆ। ਸਾਨੂੰ ਨਹੀਂ ਲੱਗਦਾ ਸ਼ਾਂਗਲਾ ਆ ਕੇ ਕਿਸੇ ਨੇ ਇਹ ਪਿੰਡ ਪਹਿਲਾਂ ਦੇਖਿਆ ਹੋਊਗਾ। ਜਿੱਧਰੋਂ ਪਾਣੀ ਆ ਰਿਹਾ ਤੁਹਾਨੂੰ ਉੱਧਰ ਲੈ ਕੇ ਚੱਲਦੇ ਆ। ਅੱਗੇ ਸੇਬਾਂ ਦੇ ਬਗੀਚੇ ਹੀ ਬਗੀਚੇ ਆ ਰਹੇ ਆ, ਤੁਸੀਂ ਦੇਖ ਸਕਦੇ ਆ। ਇਸ ਤਰ੍ਹਾਂ ਲੱਕੜ ਦੇ ਛੋਟੇ ਛੋਟੇ ਘਰ ਬਣਾਏ ਹੋਏ ਆ ਜਿੱਥੇ ਲੋਕ ਰਹਿ ਕੇ ਰਾਖੀ ਕਰਦੇ ਆ ਸੇਬਾਂ ਦੀ। ਹੁਣ ਤੁਸੀਂ ਦੇਖੋ ਨਜ਼ਾਰਾ ਅੱਗੇ ਅੱਗੇ। ਹੁਣ ਤਾਂ ਸਾਨੂੰ ਇੰਜ ਲੱਗਣ ਲੱਗਾ ਆ ਕਿ ਵਾਕਈ ਅਸੀਂ ਸਵਰਗ ਦੇ ਵਿੱਚ ਆ ਗਏ ਆ। ਬੱਲੇ ਬੱਲੇ ਬੱਲੇ, ਅੱਗੇ ਦੇਖੋ ਤੁਸੀਂ, ਵਾਹ ਵੀ ਵਾਹ, ਇੱਥੇ ਆ ਗਏ ਕਿਹਦਾ ਮਨ ਤ੍ਰਿਪਤ ਨਹੀਂ ਹੋਏਗਾ। ਦੇਖੋ ਕਿੰਨੇ ਸੋਹਣੇ ਸੋਹਣੇ ਹੋਮ ਸਟੇ ਬਣ ਰਹੇ ਆ ਇੱਥੇ, ਬਿਲਕੁਲ ਨਾਲ ਉੱਚੀਆਂ ਉੱਚੀਆਂ ਪਹਾੜੀਆਂ ਜਿਹੜੀਆਂ ਸਕੂਨ ਦੇ ਰਹੀਆਂ ਆ। ਜਿਹੜੇ ਲੋਕਾਂ ਨੂੰ ਪਤਾ ਆ ਤੇ ਉਹ ਇੱਥੇ ਆਏ ਵੀ ਹੋਏ ਆ। ਹੁਣ ਇੱਕ ਵਾਰ ਤੁਹਾਨੂੰ ਅਸੀਂ ਲਾਗੇ ਤੋਂ ਇਹ ਨਜ਼ਾਰਾ ਦਿਖਾਲਦੇ ਆ।
ਤੁਸੀਂ ਹੁਣ ਸੋਚੋ ਕਿ ਇੱਥੇ ਰਹਿ ਕੇ ਕਿੰਨਾ ਵਧੀਆ ਲੱਗੂਗਾ। ਦੇਖੋ ਕਿੱਦਾਂ ਘਰਾਂ ਦੇ ਕੋਲੋਂ ਪਾਣੀ ਲੰਘ ਰਿਹਾ ਆ। ਆਲੇ ਦੁਆਲੇ ਦਾ ਮਾਹੌਲ ਤਾਂ ਅਸੀਂ ਬਿਆਨ ਹੀ ਨਹੀਂ ਕਰ ਸਕਦੇ। ਤੁਸੀਂ ਇੱਕ ਵਾਰ ਨਜ਼ਰ ਮਾਰੋ, ਕਿੰਨੀਆਂ ਉੱਚੀਆਂ ਉੱਚੀਆਂ ਪਹਾੜੀਆਂ ਜਿਹੜੀਆਂ ਬਰਫ਼ਾਂ ਦੇ ਨਾਲ ਢੱਕੀਆਂ ਪਈਆਂ ਆ ਤੇ ਉੱਪਰੋਂ ਧੂੰਆਂ, ਇੱਕ ਅਸੀਂ ਬੱਦਲ ਕਹਿ ਸਕਦੇ ਆ, ਉੱਠਦੇ ਪਏ ਆ। ਇਹਨਾਂ ਪਹਾੜੀਆਂ ਥੱਲੇ ਕਿੰਨੇ ਸੋਹਣੇ ਇਹ ਘਰ ਬਣੇ ਪਏ ਆ ਤੇ ਟੈਂਟ ਵੀ ਲੱਗੇ ਪਏ ਆ। ਕਿੰਨਾ ਸੋਹਣਾ ਮਾਹੌਲ ਆ। ਇੱਥੇ ਆ ਕੇ ਤੁਹਾਡਾ ਜਾਣ ਨੂੰ ਦਿਲ ਨਹੀਂ ਕਰੇਗਾ, ਇੰਨਾ ਸੋਹਣਾ ਇਹ ਪਿੰਡ ਆ। ਮੈਂ ਵਾਰ-ਵਾਰ ਕਿਉਂ ਬੋਲ ਰਿਹਾ ਆ? ਕਿਉਂਕਿ ਇੰਨਾ ਸੋਹਣਾ ਪਿੰਡ ਪਹਿਲਾਂ ਅਸੀਂ ਦੇਖਿਆ ਨਹੀਂ। ਕਿੰਨਾ ਸ਼ਾਂਤਮਈ, ਸਿਰਫ ਪਾਣੀ ਦੀਆਂ ਆਵਾਜ਼ਾਂ ਹੀ ਸੁਣਨ ਨੂੰ ਮਿਲਦੀਆਂ ਪਈਆਂ ਇੱਥੇ। ਚਲੋ ਹੁਣ ਤੁਹਾਨੂੰ ਅਗਲਾ ਦ੍ਰਿਸ਼ ਦਿਖਾਲਦੇ ਆ ਪਿੰਡ ਦਾ। ਨਮਸਤੇ ਬਾਪੂ ਜੀ, गांव का क्या नाम है? ਬਾਪੂ ਜੀ, ਪਿੰਡ ਬਾਰੇ ਦੱਸੋ।
है।
गांव के बारे में बताओ, गांव के बारे में कितने लोग रहते हैं यहाँ पे?
यहाँ एक सौ अस्सी घर है।
एक सौ अस्सी घर है।
हाँ, तो टोटल जो है तो यहाँ तीन साढ़े तीन की पब्लिक है।
तो ठीक है।
है कि नहीं?
ठीक है, ये कितना पुराना गांव है?
ये तो है करीबन पाँच सौ साल से पहले भी ज़्यादा वो है।
ज़्यादा पुराना, मतलब ਸਦੀਆਂ ਪੁਰਾਣਾ गांव है ये, है ਨਾ ਜੀ?
हाँ हाँ
ਸਾਡੇ ਨਾਲ ਬਾਪੂ ਜੀ ਜਾ ਰਹੇ ਆ ਪਿੰਡ ਦਿਖਾਉਣ ਵਾਸਤੇ ਤੇ ਪਹਿਲਾਂ ਅਸੀਂ ਤੁਹਾਨੂੰ ਮਨਿਸਟਰੀ ਦਿਖਾਵਾਂਗੇ ਜਿਹੜੀ ਪਿੰਡ ਵਿੱਚ ਸਦੀਆਂ ਪੁਰਾਣੀ ਆ, ਜਿਹਨੂੰ ਦੇਖਣ ਵਾਸਤੇ ਦੂਰੋਂ ਦੂਰੋਂ ਲੋਕ ਆਉਂਦੇ ਆ। ਦੇਖੋ ਤਾਂ
हाँ, बद्रीनाथ जी के
ਕਿੰਨੇ ਪੁਰਾਣੇ ਪੁਰਾਣੇ ਮੰਦਿਰ ਪਿੰਡ ਵਿੱਚ ਦਿਖਾਈ ਦੇ ਰਹੇ ਆ। ਇਹ ਬਦਰੀਨਾਥ ਜੀ ਦਾ ਮੰਦਿਰ ਆ ਜੀ ਸਾਹਮਣੇ ਬਦਰੀਨਾਥ ਜੀ ਦਾ ਮੰਦਿਰ ਆ।
है। हाँ
ਜੋ ਤੁਸੀਂ ਸਾਹਮਣੇ ਮੰਦਿਰ ਦੇਖ ਰਹੇ ਆ ਤੇ ਮੈਂ ਗੱਲ ਕੀਤੀ ਆ, ਇਹ ਬਦਰੀਨਾਥ ਜੀ ਦਾ ਮੰਦਿਰ ਆ।
हाँ
ਤੁਸੀਂ ਦੇਖੋ ਕਿੰਨੀ ਪ੍ਰੀਤ ਦੇ ਨਾਲ ਸਾਰਾ ਲੱਕੜ ਦਾ ਬਣਾਇਆ ਹੋਇਆ ਆ।
हाँ,
ਤੇ ਇਸੇ ਤਰ੍ਹਾਂ ਬਿਲਕੁਲ ਨਾਲ ਆ ਲੱਕੜ ਦੇ ਘਰ ਆ, ਜਿਨ੍ਹਾਂ ਦੇ ਵਿੱਚ ਪਸ਼ੂਆਂ ਵਗੈਰਾ ਵਾਸਤੇ ਘਾਹ ਰੱਖਿਆ ਹੋਇਆ। ਤੇ ਬਾਪੂ ਜੀ, ਸਾਨੂੰ ਇਹਦਾ ਵੀ ਦੱਸੋ, ਅਸੀਂ ਦੇਖਿਆ ਕਿ ਜਿੰਨੇ ਵੀ himachal 'ਚ ਪੁਰਾਣੇ ਘਰ ਆ, ਉੱਥੇ ਇਦਾਂ ਘਾਹ ਵਗੈਰਾ ਰੱਖਿਆ ਹੈ ਇਕੱਠਾ ਕਰਕੇ।
हाँ ये हाँ
ਕਾਹਦੇ ਰੱਖਦੇ ਆ ਇੰਨਾ ਘਾਹ?
हाँ, घास की स्टोर है।
ਠੀਕ ਹੈ ਜੀ।
हाँ, घास के लिए स्टोर रखते हैं ना सर। सर्दी में यहाँ पर बर्फ आता है ज़्यादा, तो छः महीने के लिए अपना यहाँ स्टॉक रखना पड़ता है।
ਅੱਛਾ ਜੀ। ਮਤਲਬ ਮਤਲਬ ਕਾਫੀ ਬਰਫ਼ ਪੈਂਦੀ ਹੈ ਇੱਥੇ।
हाँ
ਇਸੇ ਤਰ੍ਹਾਂ ਤੁਸੀਂ ਬਿਲਕੁਲ ਸਾਹਮਣੇ ਦੇਖ ਸਕਦੇ ਆ, ਇਹ ਵੀ ਮੰਦਿਰ ਆ, ਇਹ ਵੀ ਬਦਰੀਨਾਥ ਜੀ ਦੇ ਮੰਦਿਰ ਦਾ ਇੱਕ ਹਿੱਸਾ ਆ। ਕਾਫੀ ਵੱਡੇ ਏਰੀਏ ਦੇ ਵਿੱਚ ਮੰਦਿਰ ਬਣਿਆ ਹੋਇਆ ਆ। ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਘਰ ਲੱਕੜ ਦੇ ਬਣੇ ਹੋਏ ਆ।
हाँ
ਤੇ ਬਾਪੂ ਜੀ, ਥੱਲੇ ਪਸ਼ੂ ਵਗੈਰਾ ਬੰਨ੍ਹਦੇ ਆ ਨਾ?
हाँ हाँ, पशु वगैरह बंद करने का वो है नीचे।
ਠੀਕ ਆ। ਤੇ ਹਾਂ, ਤੇ ਉੱਪਰ ਉੱਪਰ ਆਪ ਨਾ।
हाँ,
ਇਹ ਘਰ ਕਿੰਨੇ ਕੁ ਪੁਰਾਣੇ ਆ ਬਾਪੂ ਜੀ?
कौन सा?
ਜੀ ਬਹੁਤ ਹੋਗਾ ਨਾ?
ये तो बहुत पुराना है जी।
ਕਿਤ ਕਿਤਨੇ ਸਾਲ ਪੁਰਾਣਾ ਹੋਗਾ ਜੀ?
हाँ, दो दो एक साल, दो सौ साल का वो है।
ਦੋ ਸੌ ਦੋ ਸੌ ਸਾਲ ਪੁਰਾਣਾ ਆ।
हाँ हाँ
ਤੇ ਬਾਪੂ ਜੀ, ਇਹ ਮੰਦਿਰ ਦੀ ਬੈਕ ਸਾਈਡ ਆ ਨਾ, ਜਿਹੜਾ ਆ ਗੇਟ ਆ ਜਿਹੜਾ ਅਸੀਂ ਖੋਲ ਰਹੇ ਸੀ,
हाँ, ये देखो।
ਮਾਰੋ ਨਜ਼ਰ। ਬਾਪੂ ਜੀ, ਅਸੀਂ ਦੇਖਿਆ ਕਿ ਜਿੰਨੇ ਵੀ ਮੰਦਿਰ ਆ ਬਣੇ ਹੋਏ himachal ਦੇ ਵਿੱਚ, ਸਾਰੇ ਲੱਕੜ ਦੇ ਹੁੰਦੇ ਆ, ਹਨਾ?
हाँ हाँ
ਤੇ ਇਹਨੂੰ ਬਹੁਤ ਟਾਈਮ ਲੱਗਦਾ ਹੋਣਾ ਬਣਾਉਣ ਵਾਸਤੇ,
हाँ, ये कलाकारी के निकाल वो करते हुए डिजाइन वो कर, हाँ, तो उसका बहुत टाइम लग जाता है।
ਤਰਾ ਤਰਾਸ਼ ਤਰਾਸ਼ ਹੈ ਨਾ।
देखो अब ये मूर्तियाँ बना हुआ है ना, इन मूर्तियों में बहुत टाइम लगता है।
ਹੂੰ ਹੂੰ ਸਹੀ ਬਾਤ। ਇੱਕ ਵਾਰ ਅਸੀਂ ਤੁਹਾਨੂੰ ਲਾਗੇ ਕਰਕੇ ਮੂਰਤੀਆਂ ਦਿਖਾਈਏ ਜਿਹੜੀਆਂ ਧਾਰਮਿਕ ਬਣੀਆਂ ਹੋਈਆਂ। ਦੇਖੋ ਤੁਸੀਂ ਲੱਕੜ ਦੇ ਉੱਪਰ ਕਿੱਦਾਂ ਤਰਾ ਤਰਾਸ ਇਹ ਧਾਰਮਿਕ ਮੂਰਤੀਆਂ ਬਣਾਈਆਂ ਗਈਆਂ ਆ।
हाँ हाँ
ਤੇ ਬਾਪੂ ਜੀ, ਇਹਨਾਂ ਨੂੰ ਤਾਂ ਫਿਰ ਮੈਨੂੰ ਲੱਗਦਾ ਸਾਲੋ ਸਾਲ ਲੱਗ ਜਾਂਦੇ ਹੋਣੇ ਆ।
हाँ
ਮਤਲਬ ਲੋਕਾਂ ਦੀ ਕਾਫੀ ਸ਼ਰਧਾ ਆ,
हाँ
ਵਿਸ਼ਵਾਸ ਵੀ ਅਸੀਂ ਦੇਖਿਆ ਬਹੁਤ ਆ ਜੀ।
हाँ हाँ जी।
ਤੁਸੀਂ ਦੇਖੋ ਸਭ ਲੱਕੜ ਤੋਂ ਤਿਆਰ ਆ। ਇਸੇ ਤਰ੍ਹਾਂ ਤੁਸੀਂ ਇੱਧਰ ਦੇਖ ਸਕਦੇ ਆ, ਪਹਿਲਾਂ ਲੱਕੜ, ਫਿਰ ਪੱਥਰ, ਤੇ ਫੇਰ ਲੱਕੜ, ਫੇਰ ਪੱਥਰ। ਤੇ ਬਾਪੂ ਜੀ, ਇਹਦੇ ਵਿੱਚ ਸੀਮੈਂਟ ਵਗੈਰਾ ਵੀ, ਚੂਨਾ ਵਗੈਰਾ ਵੀ ਮਿਕਸ ਕਰਦੇ ਆ ਜਾਂ ਵੈਸੇ ਹੀ ਇਹ ਲੈਵਲ ਕਰਕੇ ਲਾਏ ਹੋਏ ਆ ਸਾਰੇ?
नहीं, ये जो है ना, ये सीमेंट वगैरह कोई वो नहीं है इसमें।
ਠੀਕ ਹੈ ਜੀ।
हाँ, प्योर लकड़ी और पत्थर का हुआ है।
ਦੇਖ ਲਓ, ਇਸ ਤਰ੍ਹਾਂ ਲੈਵਲ ਕੀਤਾ ਹੋਇਆ ਇਹਦਾ।
हाँ
ਤੁਸੀਂ ਦੇਖੋ ਕਿੰਨੀ ਜ਼ਿਆਦਾ ਇਹਦੀ ਉਚਾਈ ਆ।
हाँ
ਤੇ ਬਾਪੂ ਨੇ ਜਿੱਦਾਂ ਦੱਸਿਆ ਕਿ ਕੋਈ ਸੀਮੈਂਟ ਵਗੈਰਾ, ਚੂਨਾ ਵਗੈਰਾ ਨਹੀਂ ਲਗਾਇਆ ਗਿਆ, ਸਿਰਫ ਇਹ ਪਹਿਲਾਂ ਪੱਥਰ ਉਹਦਾ ਲੈਵਲ ਕੀਤਾ ਪੱਥਰ ਦਾ ਘੜ ਕੇ, ਤੇ ਫਿਰ ਲੱਕੜ ਲਗਾਈ ਆ, ਫਿਰ ਪੱਥਰ, ਫਿਰ ਲੱਕੜ। ਤੇ ਤੁਸੀਂ ਆਹ ਦੇਖੋ ਡਿਜ਼ਾਈਨਿੰਗ, ਇੱਕ ਤਰ੍ਹਾਂ ਖਿੜਕੀ ਅਸੀਂ ਕਹਿ ਸਕਦੇ ਹਾਂ, ਹਵਾਦਾਰ ਬਣਾਈ ਗਈ ਆ।
हाँ हाँ
ਤਾਂ ਇਹਨੂੰ ਦੇਖੋ ਕਿੰਨਾ ਟਾਈਮ ਲੱਗਿਆ ਹੋਊਗਾ, ਕਿੰਨੀ ਡਿਜ਼ਾਈਨਿੰਗ ਇਹਦੇ ਉੱਪਰ ਕੀਤੀ ਹੋਈ ਆ।
हाँ, मंदिर।
ਇਸੇ ਤਰ੍ਹਾਂ ਉੱਪਰ ਆ,
हाँ
ਬਾਪੂ ਜੀ, ਇਹ ਮੰਦਿਰ ਸਾਰਾ ਤਿਆਰ ਕਰਨ ਨੂੰ ਬਹੁਤ ਟਾਈਮ ਲੱਗਿਆ ਹੋਣਾ ਇਸ ਹਿਸਾਬ ਨਾਲ ਤਾਂ।
हाँ जी, इसको कम से कम बनाने में सात साल लगा।
ਸੱਤ ਸਾਲ।
हाँ हाँ
ਬਾਕੀ ਲੱਗਦਾ ਵੀ ਆ ਦੇਖ ਕੇ, ਜਿਸ ਤਰ੍ਹਾਂ ਮਤਲਬ ਕਾਰੀਗਰਾਂ ਨੇ ਮੂਰਤੀਆਂ ਬਣਾਈਆਂ ਹੋਈਆਂ ਨਾ ਜੀ ਤਰਾਸ਼ ਤਰਾਸ਼ ਕੇ,
हाँ हाँ हाँ
ਬਹੁਤ ਮਿਹਨਤ ਕੀਤੀ ਹੋਈ ਆ ਬਾਪੂ ਜੀ।
हाँ
ਸੱਤ ਸਾਲ ਥੋੜੇ ਨਹੀਂ ਹੁੰਦੇ।
मंदिर।
ਸੱਤ ਸਾਲ ਬਾਅਦ ਦੇਖ ਲਓ ਤੁਸੀਂ, ਇੰਨਾ ਸੋਹਣਾ ਮੰਦਿਰ ਤਿਆਰ ਹੋਇਆ ਹੈ। ਦਿਲ ਕਰਦਾ ਜਿਹੜੀਆਂ ਉੱਪਰ ਮੂਰਤੀਆਂ ਬਣੀਆਂ ਹੋਈਆਂ ਆ ਦੇਖੀ ਜਾਈਏ। ਤੇ ਇੱਕ ਵਾਰ ਅਸੀਂ ਤੁਹਾਨੂੰ ਹੁਣ ਬਿਲਕੁਲ ਮੰਦਿਰ ਦੇ ਅਸੀਂ ਫਰੰਟ ਤੇ ਆ ਤੇ ਤੁਹਾਨੂੰ ਅਸੀਂ ਸਾਰੀਆਂ ਮੂਰਤੀਆਂ ਦਿਖਾਲਦੇ ਆ ਜਿਹੜੀਆਂ ਮੋਹਰੇ ਬਣੀਆਂ ਹੋਈਆਂ ਆ। ਇੰਨਾ ਸੋਹਣਾ ਮੰਦਿਰ ਦੇਖ ਕਿਹਨੂੰ ਸਕੂਨ ਨਹੀਂ ਮਿਲੇਗਾ, ਮਨ ਤ੍ਰਿਪਤ ਹੋ ਜਾਏਗਾ, ਇੰਨੀ ਪ੍ਰੀਤ ਦੇ ਨਾਲ ਇਹ ਮੰਦਿਰ ਬਣਿਆ ਹੋਇਆ। ਹੁਣ ਅਸੀਂ ਤੁਹਾਨੂੰ ਮੋਹਰਿਓਂ ਸਾਰਾ ਬਣਿਆ ਦਿਖਾਲਦੇ ਹਾਂ। ਵਾਕਿਆ ਹੀ ਤੁਹਾਡਾ ਦਿਲ ਖੁਸ਼ ਹੋ ਜਾਏਗਾ ਜਿਸ ਤਰ੍ਹਾਂ ਦਾ ਮੰਦਿਰ ਦਾ ਫਰੰਟ ਬਣਾਇਆ ਗਿਆ ਆ। ਇਹਨਾਂ ਬਾਰੇ ਵੀ ਬਾਪੂ ਉਹਨਾਂ ਤੋਂ ਪੁੱਛਦੇ ਹਾਂ ਤੇ ਇੱਕ ਵਾਰ ਤੁਹਾਨੂੰ ਲਾਗਿਓ ਵੀ ਦਿਖਾ ਦਈਏ। ਬਾਪੂ ਜੀ, ਇਹਦੇ ਬਾਰੇ ਦੱਸੋ, ਇਹ ਜੇ ਕਿਆ ਚੀਜ਼ ਹੈ?
ये जो है देवता साहब बैठने का वो है।
ਅੱਛਾ, ਦੇਵਤਾ ਜਹਾਂ ਬੈਠਤੇ ਹੈ,
हाँ हाँ,
ਜੋ ਇੱਥੇ ਦੇ ਦੇਵਤਾ ਹੁੰਦੇ ਆ ਉਹ ਇੱਥੇ ਬਹਿੰਦੇ ਆ। ਤੁਸੀਂ ਦੇਖ ਸਕਦੇ ਹੋ ਸਾਰਾ ਇਹ ਵੀ ਲੱਕੜ ਦਾ ਬਣਿਆ ਹੋਇਆ ਆ। ਦੇਖਣ ਤੋਂ ਪਤਾ ਚੱਲਦਾ ਹੈ ਕਿ ਇਹ ਵੀ ਬਹੁਤ ਪੁਰਾਣਾ ਆ। ਅਸੀਂ ਦੇਖਿਆ ਕਿ ਬਿਲਕੁਲ ਸਾਹਮਣੇ ਸਿੰਗ ਆ। ਬਾਪੂ ਜੀ, ਜੋ ਜੇ ਸਿੰਗ ਹੈ, ये किस चीज़ के?
ये उस ये चलता है लाइन में, है कि नहीं?
ओके।
चुगते समय लाइन में चुगता है। अगर कोई बीच में शिकार किया तो बिछुड़ गया तो उसको तो मिलने में भी बहुत टाइम लगता है।
हम्म ये एक पहाड़ी गोट होती है ऊपर बहुत ज़्यादा ऊंचाई पे, उसके ਸਿੰਗ है जे।
हाँ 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 हाँ।
ਠੀਕ ਹੈ, ਠੀਕ ਹੈ। ਅੱਗੇ ਅੱਗੇ ਤੁਸੀਂ ਦੇਖੋ ਕਿੰਨੇ ਸੋਹਣੇ ਘਰ ਆ ਰਹੇ ਆ, ਸਭ ਲੱਕੜ ਦੇ ਘਰ ਆਏ। ਕਈ ਘਰ ਤਾਂ ਬਹੁਤ ਪੁਰਾਣੇ ਆ। ਤੁਸੀਂ ਜਿੱਧਰ ਵੀ ਨਜ਼ਰ ਮਾਰੋਗੇ ਤੁਹਾਨੂੰ ਸਭ ਲੱਕੜ ਦੇ ਘਰ ਜਿਹੜੇ ਸਦੀਆਂ ਪੁਰਾਣੇ ਆ।
ਇਸੇ ਤਰ੍ਹਾਂ ਇਹ ਘਰ ਦੇਖੋ ਤੁਸੀਂ, ਥੱਲੇ ਲੱਕੜਾਂ ਵਗੈਰਾ ਸਟੋਰ ਕੀਤੀਆਂ ਹੋਈਆਂ ਤੇ ਉੱਪਰ ਆਪ ਰਹਿੰਦੇ ਆ। ਬਹੁਤ ਸੋਹਣੇ ਇਹ ਮਕਾਨ ਲੱਗ ਰਹੇ ਆ। ਦੇਖੋ, ਇਹ ਵੀ ਘਰ ਸਾਰਾ ਲੱਕੜ ਦਾ ਆ। ਜਿੱਧਰ ਵੀ ਤੁਸੀਂ ਨਜ਼ਰ ਮਾਰੋਗੇ, ਤਕਰੀਬਨ ਸਾਰਾ ਪਿੰਡ
बुद्ध मंदिर है,
ਲੱਕੜ ਦੇ ਘਰਾਂ ਦਾ ਬਣਿਆ ਹੋਇਆ ਆ। ਤੁਸੀਂ ਹੁਣ ਇੱਧਰ ਨਜ਼ਰ ਮਾਰੋ ਤੇ ਬਾਪੂ ਜੀ, ਜੇ ਕਿਆ ਹੈ?
बुद्ध मंदिर है।
ਜੇ ਬੁੱਧ ਜੀ ਕਾ ਮੰਦਿਰ ਹੈ।
हाँ,
ਤੁਸੀਂ ਜੋ ਦੇਖ ਰਹੇ ਆ, ਇਹ ਬੁੱਧ ਜੀ ਦਾ ਮੰਦਿਰ ਆ ਜਿਹੜਾ ਸਦੀਆਂ ਪੁਰਾਣਾ ਆ। ਅਸੀਂ ਤੁਹਾਨੂੰ ਹੁਣ ਮੋਨੈਸਟਰੀ ਦੇ ਆਲੇ ਦੁਆਲੇ ਘੁੰਮ ਕੇ ਦਿਖਾਲਦੇ ਆ ਕਿਸ ਤਰ੍ਹਾਂ ਦੀ ਬਣੀ ਹੋਈ ਆ। ਤੇ ਪਹਿਲਾਂ ਤੁਹਾਨੂੰ ਅਸੀਂ ਆਲੇ ਦੁਆਲੇ ਦੇ ਜਿਹੜੇ ਘਰ ਆ ਇੱਥੇ, ਉਹਨਾਂ ਵੱਲ ਨਿਗਾਹ ਫਰਾ ਦਈਏ। ਤੁਸੀਂ ਦੇਖੋ, ਅੱਗੇ ਵੀ ਸਭ ਘਰ ਜਿਹੜੇ ਲੱਕੜਾਂ ਦੇ ਆ ਤੇ ਘਰਾਂ ਦੇ ਬਾਹਰ ਲੱਕੜਾਂ ਵੀ ਪਈਆਂ ਹੋਈਆਂ, ਕਿਉਂਕਿ ਛੇ ਮਹੀਨੇ ਲਈ ਕਹਿੰਦੇ ਪਿੰਡ ਜਿਹੜਾ ਇੱਕ ਤਰ੍ਹਾਂ ਬੰਦ ਹੋ ਜਾਂਦਾ, ਫਿਰ ਲੱਕੜਾਂ ਦੀ ਲੋੜ ਪੈਂਦੀ ਆ। ਹੁਣ ਤੁਸੀਂ ਇਸ ਘਰ ਵੱਲ ਨਜ਼ਰ ਮਾਰੋ, ਬਿਲਕੁਲ ਅਲੱਗ ਆ। ਦੇਖੋ ਕਿੰਨਾ ਛੋਟਾ ਜਿਹਾ ਦਰਵਾਜ਼ਾ ਆ, ਜਿਹਦਾ ਡਿਜ਼ਾਈਨ ਇੱਕ ਬਿਲਕੁਲ ਵੱਖਰਾ ਆ। ਦੇਖ ਲਓ ਕਾਰੀਗਰ ਕਿੱਦਾਂ ਤਰਾਸ਼ ਤਰਾਸ਼ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾਉਂਦੇ ਸੀ। ਤੇ ਇਸ ਦਰਵਾਜ਼ੇ ਨੂੰ ਲੋਕ ਦੇਖੋ ਕਿਸ ਤਰ੍ਹਾਂ ਦਾ ਲੱਗਾ ਹੋਇਆ, ਕਿੱਡਾ ਵੱਡਾ ਇਹ ਲੋਕ ਆ। ਤੇ ਇੱਕ ਤਰ੍ਹਾਂ ਜੋ ਤੁਸੀਂ ਆਹ ਦੇਖ ਰਹੇ ਆ, ਬਿਲਕੁਲ ਅਲੱਗ, ਜਿੱਦਾਂ ਇੱਕ ਚਾਬੀ ਹੁੰਦੀ ਆ। ਕਿੰਨਾ ਸੋਲਿਡ ਤੁਸੀਂ ਦੇਖ ਲਓ, ਇਹਨੂੰ ਜਿੰਦਾ ਲਗਾਇਆ ਗਿਆ ਆ। ਇਸੇ ਤਰ੍ਹਾਂ ਇਹ ਘਰ ਆ, ਇਹ ਛੋਟੇ ਛੋਟੇ ਦੇਖ ਲਓ ਤੁਸੀਂ, ਲਗਾਤਾਰ ਘਰ ਬਣੇ ਹੋਏ ਆ। ਸੇਮ ਇਸੇ ਉਸੇ ਤਰ੍ਹਾਂ ਆ ਪੌੜੀਆਂ ਜਾ ਰਹੀਆਂ ਉੱਪਰ ਨੂੰ ਤੇ ਉਸੇ ਤਰ੍ਹਾਂ ਦਾ ਛੋਟਾ ਦਰਵਾਜ਼ਾ, ਜਿਹਦਾ ਤੁਸੀਂ ਡਿਜ਼ਾਈਨ ਦੇਖੋ, ਦਿਲ ਖੁਸ਼ ਹੋ ਜਾਏਗਾ। ਤੇ ਜਿੰਦਾ ਇਹ ਉਸ ਤੋਂ ਵੀ ਅਲੱਗ ਆ, ਕਿੰਨਾ ਸੋਲਿਡ ਤੇ ਪੁਰਾਣਾ ਇਹ ਜਿੰਦਾ ਆ। ਇਹਨਾਂ ਘਰਾਂ ਨੂੰ ਦੇਖ ਕੇ ਤੁਸੀਂ ਹੁਣ ਇਹ ਸੋਚੋ, ਜਦੋਂ ਤੁਸੀਂ ਇਸ ਪਿੰਡ ਵਿੱਚ ਆਓਗੇ ਤੁਹਾਨੂੰ ਕਿੰਨਾ ਵਧੀਆ ਲੱਗੂਗਾ। ਇਹ ਘਰ ਵੀ ਸੇਮ ਉਸੇ ਤਰ੍ਹਾਂ ਦਾ ਦੇਖ ਲਓ ਤੁਸੀਂ। ਅੱਗੇ ਅੱਗੇ ਹੋਰ ਵੀ ਸੋਹਣੇ ਘਰ ਦਿਖਾਈ ਦੇ ਰਹੇ ਆ। ਦੇਖੋ ਡਿਜ਼ਾਈਨ ਘਰਾਂ ਦੇ ਬਿਲਕੁਲ ਸਾਹਮਣੇ ਉੱਚੀਆਂ ਉੱਚੀਆਂ ਹਰੀਆਂ ਭਰੀਆਂ ਪਹਾੜੀਆਂ, ਠੰਡੀ ਠੰਡੀ ਹਵਾ ਚੱਲ ਰਹੀ ਆ।
ਪਿੰਡ ਇੱਕ ਤਰ੍ਹਾਂ ਉੱਚੀਆਂ ਉੱਚੀਆਂ ਪਹਾੜੀਆਂ ਦੇ ਨਾਲ ਘਿਰਿਆ ਹੋਇਆ ਆ। ਵਾਕਿਆ ਹੀ ਅਗਲਾ ਮਾਹੌਲ ਦੇਖ ਸਾਨੂੰ ਇੱਕ ਵਿਦੇਸ਼ਾਂ ਦੀ ਫੀਲਿੰਗ ਆ ਰਹੀ ਆ। ਇੰਨਾ ਸੋਹਣਾ ਦੇਖ ਲਓ ਇਹ ਪਿੰਡ ਆ, ਪੱਕੀਆਂ ਗਲੀਆਂ, ਗਲੀਆਂ ਦੇ ਬਿਲਕੁਲ ਨਾਲ ਨਾਲ ਗੱਡੀਆਂ ਖੜੀਆਂ ਲੋਕਾਂ ਦੀਆਂ ਘਰਾਂ ਦੇ ਮੂਹਰੇ, ਤੇ ਅੱਗੇ ਅੱਗੇ ਦੇਖੋ ਤੁਸੀਂ ਲੋਕਾਂ ਦੇ ਲੱਕੜ ਦੇ ਘਰ ਜੋ ਵਿਦੇਸ਼ਾਂ 'ਚ ਦੇਖਣ ਨੂੰ ਮਿਲਦੇ ਹੀ ਆ। ਤੇ ਇਸੇ ਤਰ੍ਹਾਂ ਅੱਗੇ ਜਾ ਕੇ ਉੱਚੀਆਂ ਉੱਚੀਆਂ ਪਹਾੜੀਆਂ ਨਜ਼ਰ ਆਉਣੀਆਂ ਆ। ਇਸ ਤਰ੍ਹਾਂ ਦਾ ਇਸ ਪਿੰਡ ਦਾ ਮਾਹੌਲ ਆ। ਹੁਣ ਅਸੀਂ ਤੁਹਾਨੂੰ ਬੁੱਧ ਜੀ ਦਾ ਜਿਹੜਾ ਮੰਦਿਰ ਆ ਆਲੇ ਦੁਆਲੇ ਘੁੰਮ ਕੇ ਦਰਸ਼ਨ ਕਰਾਉਂਦੇ ਆ, ਕਿਉਂਕਿ ਇਸ ਵੇਲੇ ਜਿਹੜਾ ਟਾਈਮ ਆ ਦੁਪਹਿਰ ਦਾ ਆ, ਜਿਹਦੇ ਕਰਕੇ ਮੰਦਿਰ ਵੀ ਬੰਦ ਸੀ, ਅਸੀਂ ਤੁਹਾਨੂੰ ਅੰਦਰੋਂ ਦਰਸ਼ਨ ਨਹੀਂ ਕਰਾ ਸਕੇ। ਇਸੇ ਤਰ੍ਹਾਂ ਬੁੱਧ ਜੀ ਦਾ जो मिनिस्ट्री है वो कहाँ है यहाँ की?
ये है, ये यहाँ से अंदर जाओ, बहुत पुराना है ये तो,
अच्छा जी है, बहुत पुराना, कितना पुराना है थोड़ा बता दो हमें।
अब पता नहीं कितना पुराना होगा, तो मैं भी होगा तीन चार साल, तीन चार सौ साल।
फिर भी सदियाँ पुराना तो होगा, तीन चार साल पुराना है।
हाँ,
ये शाम को कितने बजे खुलता है जी? मैंने
शाम को ये खुल जाएगा छः सात बजे के करीब, पूजा होगी ना।
ठीक है, तीन चार बजे, ठीक है।
हाँ,
थोड़ा हमें बता दो कि यहाँ कितनी बर्फ़ पड़ती है गांव में?
बर्फ़ जब मौसम ज़्यादा ही वेदर वो ख़राब होता है तो ये चार पाँच फीट भी पड़ जाती है, पर अब क्लाइमेट चेंज है ना, तो एक फीट डेढ़ फीट इतना है।
अच्छा जी, ठीक है ठीक है। ये तभी लकड़ वगैरह रखी हुई है इतनी ना।
हाँ हाँ हाँ, सर्दियों में यहाँ बिना लकड़ी के तो मुश्किल है, क्योंकि किचन में जलाते हैं ना हम।
अच्छा जी, मुश्किल है जी, ठीक ठीक है जी। ते मतलब जब बर्फ़ वगैरह पड़ती है फिर आप कैसे निकलते हो, ज़्यादा जब पड़ जाती है शहर की तरफ फिर?
हाँ, शहर की तरफ नहीं, वो वो ये आर्मी वालों की वजह से रोड ये होता है, क्लियर होता है।
अच्छा, खुला रहता है जैसे ना, लास्ट village है ना चितकूल, उसकी वजह से आर्मी ज़्यादा है यहाँ पे।
हाँ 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 हाँ, बॉर्डर है ना, बॉर्डर एरिया है, आर्मी वजह आर्मी की वजह से, नहीं तो दो दो तीन दिन में तो खुल ही जाता है।
ठीक है ठीक
हाँ,
है। हमारे दर्शकों को एक बार गांव का नाम बता दो क्या है?
बटसेरी, हाँ, तहसील सांगला, हाँ, कल्पा ब्लॉक, किन्नौर।
बसेरी है जी, शांगला से छः सात किलोमीटर। ठीक है ठीक है जी, कल फ्लोर है, ठीक है जी।
हाँ हाँ
जी फिर आप तो फिर नेचुरल पानी पीते होंगे यहाँ पहाड़ों का।
हाँ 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 हाँ।
ठीक है ठीक है जी। काम धंधा क्या है वैसे गांव में, ज़्यादा लोग क्या करते हैं जाके?
ज़्यादातर लोगों का ये है, ये बागवानी है, सेब की खेती करते हैं। हाँ, बाकी कोई जॉब पे है, बाकी अपने राजमा होते हैं, मटर होते हैं, आलू होते हैं। हाँ हाँ, फाफड़ा होता है, बकवीट।
खेती बाड़ी का काम है ना।
हाँ
ठीक है।
तो जो घर वगैरह लकड़ के हैं ये, इसका ज़्यादा क्या करना?
खेती बाड़ी।
हमने देखा सारे घर तकरीबन लकड़ के ही हैं।
हाँ, ठंड की वजह से।
ठंड की वजह से।
हाँ, ठंड की वजह से या सारी लकड़ के बने हुए हैं ना।
लकड़ के।
अगर बाहर का स्ट्रक्चर अगर सीमेंट से बना होगा फिर भी अंदर से पाइलिंग तो करना ही पड़ता है, नहीं तो सर्दियों में सर्वाइव करना बहुत मुश्किल है। हाँ हाँ जी, thank you.
बहुत बहुत धन्यवाद जी। हाँ जी, Punjab से, होशियारपुर से।
कहाँ से आए आप? अच्छा अच्छा, मैं अभी वहाँ पटियाला में पढ़ी हूँ।
अच्छा, पटियाला पढ़े हो आप।
फिजिकल कॉलेज से मैंने डी पी एड किया हुआ है।
चलो हमारे पास ही है।
हाँ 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 हाँ।
चलो ठीक है जी, Thank you. ਸਭ ਲੱਕੜ ਦੇ ਘਰ ਦੇਖੋ ਤੁਸੀਂ, ਕਿੰਨੀਆਂ ਛੋਟੀਆਂ ਛੋਟੀਆਂ ਲੱਕੜ ਦੀਆਂ ਪੌੜੀਆਂ ਆ, ਜਿਨ੍ਹਾਂ ਵਿੱਚੋਂ ਲੰਘਣਾ ਬਹੁਤ ਔਖਾ ਆ। ਦੇਖ ਕੇ ਪਤਾ ਚੱਲਦਾ ਆ ਕਿ ਬਹੁਤ ਪੁਰਾਣੀ ਇਹ ਮਨਿਸਟਰੀ ਆ। ਤੁਸੀਂ ਦੇਖੋ ਲੱਕੜ ਦੇ ਉੱਪਰ ਕਿੱਦਾਂ ਕਾਰੀਗਰੀ ਕੀਤੀ ਗਈ ਆ। ਬਾਹਰੋਂ ਸਾਰੀ ਮਿੱਟੀ ਨਾਲ ਲਿਪੀ ਹੋਈ ਆ, ਤੁਸੀਂ ਦੇਖ ਸਕਦੇ ਆ। ਤੇ ਉੱਪਰ ਛੱਤ ਤੇ ਬਾਹਰਲਾ ਪਾਸਾ ਸਭ ਲੱਕੜ ਦਾ, ਇੱਕ ਵੱਖਰੀ ਡਿਜ਼ਾਈਨਿੰਗ ਕੀਤੀ ਹੋਈ ਆ ਲੱਕੜ ਦੇ ਉੱਤੇ। ਛੱਤ ਜਿਹੜੀ ਆ ਸਾਰੀ ਲੱਕੜ ਦੀ ਆ, ਬਹੁਤ ਮਜ਼ਬੂਤ। ਇਹ ਸਦੀਆਂ ਪਹਿਲਾਂ ਮਨਿਸਟਰੀ ਬਣੀ ਸੀ। ਦੇਖੋ ਤੁਸੀਂ, ਸਾਰਾ ਬਾਹਰਲਾ ਪਾਸਾ ਮਿੱਟੀ ਨਾਲ ਲਿਪਿਆ ਹੋਇਆ ਆ। ਛੱਤਾਂ ਲੱਕੜਾਂ ਦੀਆਂ। ਜੇ ਤਕਰੀਬਨ ਦੇਖਣਾ ਹੋਵੇ ਤਾਂ ਇੱਕ ਤਰ੍ਹਾਂ ਸਾਰੀ ਮਨਿਸਟਰੀ ਇਹ ਲੱਕੜ ਦੀ ਆ ਤਿਆਰ ਹੋਈ। ਵਿੱਚ ਵਿੱਚ ਪੱਥਰ ਵੀ ਲਗਾਏ ਗਏ ਆ, ਜਿਹਦਾ ਅਸੀਂ ਤੁਹਾਨੂੰ ਦੱਸਿਆ, ਪਰ ਬਹੁਤ ਪੁਰਾਣੀ ਮਨਿਸਟਰੀ ਆ, ਦੇਖ ਕੇ ਹਰ ਕੋਈ ਅੰਦਾਜ਼ਾ ਲਾ ਲੇਗਾ। ਹੁਣ ਤੁਸੀਂ ਬਿਲਕੁਲ ਫਰੰਟ ਦਰਵਾਜ਼ਾ ਦੇਖੋ ਮਨਿਸਟਰੀ ਦਾ, ਸੇਮ ਜੋ ਤੁਹਾਨੂੰ ਅਸੀਂ ਪਹਿਲੀ ਵੀਡੀਓ ਵਿੱਚ ਦਿਖਾਇਆ ਸੀਗਾ, ਕਮਰੂ ਫੋਰਟ ਦੇ ਵਿੱਚ ਦਰਵਾਜ਼ਿਆਂ ਦੇ ਉੱਪਰ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਸੀ, ਸੇਮ ਉਸੇ ਤਰ੍ਹਾਂ ਆ। ਦਰਵਾਜ਼ੇ ਦੀ ਆਲੇ ਦੁਆਲੇ ਦੀ ਡਿਜ਼ਾਈਨਿੰਗ ਦੇਖ ਕਿਹਨੂੰ ਵਧੀਆ ਨਹੀਂ ਲੱਗੂਗਾ। ਇੰਨੀਆਂ ਪੁਰਾਣੀਆਂ ਪੁਰਾਣੀਆਂ ਨਿਸ਼ਾਨੀਆਂ ਦੇਖਦੇ ਆ ਤਾਂ ਸਾਨੂੰ ਬਹੁਤ ਵਧੀਆ ਲੱਗਦਾ ਆ, ਇੱਕ ਸਕੂਨ ਜਿਹਾ ਮਿਲਦਾ ਆ। ਤੁਸੀਂ ਦੇਖੋ ਇੱਦਾਂ ਟੱਪ ਕੇ ਅਸੀਂ ਬਾਹਰ ਜਾ ਸਕਦੇ ਹਾਂ, ਇੱਦਾਂ ਹੀ ਅੰਦਰ ਆ ਸਕਦੇ ਹਾਂ। ਤੇ ਪੌੜੀਆਂ ਵੀ ਬਹੁਤ ਤੰਗ ਆ, ਜਿਹੜਾ ਤੁਸੀਂ ਪਹਿਲਾਂ ਦੇਖਿਆ ਹੀ ਆ।
ਤੁਸੀਂ ਆਹ ਪਿੱਲਰ ਦੇਖੋ ਲੱਕੜ ਦੇ ਜਿਹੜੇ ਚਾਰੇ ਪਾਸੇ ਲੱਗੇ ਹੋਏ ਆ, ਇਹ ਵੀ ਬਹੁਤ ਮਜ਼ਬੂਤ ਤੇ ਪੁਰਾਣੇ ਆ ਜਿਹੜੇ ਅੱਜ ਤੱਕ ਵੀ ਟਿਕੇ ਹੋਏ ਆ। ਹੁਣ ਅਸੀਂ ਵੀਡੀਓ ਦੀ ਇਸੇ ਪਿੰਡ ਵਿੱਚ ਸਮਾਪਤੀ ਕਰਦੇ ਹਾਂ। ਸਾਰੇ ਭਰਾ ਭੈਣਾਂ ਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਜਦ ਭੁੱਲਿਓ। ਜਿਹੜੇ ਮੇਰੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਇਸ ਵੇਲੇ ਮੀਂਹ ਆ ਗਿਆ ਆ, ਤੁਸੀਂ ਦੇਖ ਸਕਦੇ ਆ, ਕਾਫੀ ਵਧੀਆ ਲੱਗ ਰਿਹਾ। ਤੇ ਕੱਲ ਅਸੀਂ ਚਿਤਕੂਲ, ਜਿਹੜਾ ਭਾਰਤ ਦਾ ਆਖਰੀ ਪਿੰਡ ਆ, ਉਧਰ ਨੂੰ ਵਧਣਾ ਆ। ਤੇ ਹੁਣ ਅਸੀਂ ਪਹੁੰਚਦੇ ਆ ਆਪਣੇ ਹੋਟਲ ਦੇ ਵਿੱਚ ਸ਼ਾਂਗਲੇ 'ਚ, ਤੇ ਜਾਂਦੇ ਜਾਂਦੇ ਸਾਨੂੰ ਹਨੇਰਾ ਹੀ ਹੋ ਜਾਣਾ ਆ ਕਿਉਂਕਿ ਇੱਕ ਤਰ੍ਹਾਂ ਸ਼ਾਮ ਪੈ ਚੁੱਕੀ ਆ। ਚਲੋ ਹੁਣ ਜਲਦ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।